ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਭੁੱਲ ਨਾ ਸਕਾਂ ਉਹਦੇ ਕੀਤੇ ਉਪਕਾਰ ਨੂੰ, ਵਾਰ ਦਿੱਤਾ ਸਾਡੇ ਉੱਤੋਂ ਸਾਰੇ ਪਰਿਵਾਰ ਨੂੰ। ਭੁੱਲ ਨਾ ਮੈਂ ਸਕਾਂ ਉਹਦੇ ਕੀਤੇ ਉਪਕਾਰ ਨੂੰ, ਵਾਰ ਦਿੱਤਾ ਸਾਡੇ ਉੱਤੋਂ ਸਾਰੇ ਪਰਿਵਾਰ ਨੂੰ। ਦੁਖੀ ਬੰਦਿਆਂ ਨੂੰ ਕਰਤਾ ਸੁਖਾਲਾ, ਦੁਖੀ ਬੰਦਿਆਂ ਨੂੰ ਕਰਤਾ ਸੁਖਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਦੇਸਾਂ ਪਰਦੇਸਾਂ ਵਿੱਚ ਰੱਖਿਆ ਜੋ ਕਰਦਾ, ਔਖੇ ਵੇਲੇ ਆ ਕੇ ਮਾਹੀ ਅੰਗ ਸੰਗ ਖੜਦਾ। ਦੇਸਾਂ ਪਰਦੇਸਾਂ ਵਿੱਚ ਰੱਖਿਆ ਜੋ ਕਰਦਾ, ਔਖੇ ਵੇਲੇ ਆ ਕੇ ਮਾਹੀ ਅੰਗ ਸੰਗ ਖੜਦਾ। ਸਾਡਾ ਦੁਨੀਆ ਤੇ ਇੱਕੋ ਰਖਵਾਲਾ, ਸਾਡਾ ਦੁਨੀਆ ਤੇ ਇੱਕੋ ਰਖਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਦੁਨੀਆ ਦੇ ਵੱਡੇ ਵੱਡੇ ਪਾਪੀਆਂ ਨੂੰ ਤਾਰਿਆ, ਜੋੜਾ ਜੋੜਾ ਪੁੱਤਰਾਂ ਦਾ ਸਾਡੇ ਉੱਤੋਂ ਵਾਰਿਆ। ਦੁਨੀਆ ਦੇ ਵੱਡੇ ਵੱਡੇ ਪਾਪੀਆਂ ਨੂੰ ਤਾਰਿਆ, ਜੋੜਾ ਜੋੜਾ ਪੁੱਤਰਾਂ ਦਾ ਸਾਡੇ ਉਤੋਂ ਵਾਰਿਆ। ਸਾਕੇ ਸੁਣ ਕੇ ਹੈ ਉੱਠਦਾ ਉਬਾਲਾ, ਸਾਕੇ ਸੁਣ ਕੇ ਹੈ ਉੱਠਦਾ ਉਬਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਜੱਗ ਭਾਵੇਂ ਸਾਰਾ ਰੁੱਸ ਜੇ। ਕਲਗੀ ਸੁਨਹਿਰੀ ਅਤੇ ਨੰਗੀ ਤਲਵਾਰ ਜੀ, ਜਾਨੋਂ ਵੱਧ ਸਿੱਖਾਂ ਨੂੰ ਜੋ ਕਰਦੇ ਪਿਆਰ ਜੀ। ਕਲਗੀ ਸੁਨਹਿਰੀ ਤਿੱਖੀ ਨੰਗੀ ਤਲਵਾਰ ਜੀ, ਜਾਨੋਂ ਵੱਧ ਸਿੱਖਾਂ ਨੂੰ ਜੋ ਕਰਦੇ ਪਿਆਰ ਜੀ। ਨਾਲ ਚੱਕਰਾਂ ਦੇ ਸਜਦਾ ਦੁਮਾਲਾ, ਨਾਲ ਚੱਕਰਾਂ ਦੇ ਸਜਦਾ ਦੁਮਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਜੱਗ ਭਾਵੇਂ ਸਾਰਾ ਰੁੱਸ ਜੇ। ਹੁਕਮ ਤੋਂ ਬਿਨਾਂ ਜਿਹਦੇ ਪੱਤਾ ਵੀ ਨੀ ਝੁੱਲਦਾ, ਸੱਚਾ ਸਿੰਘ ਕਾਹਨੂੰ ਸੱਚੇ ਪਾਤਸ਼ਾਹ ਨੂੰ ਭੁੱਲਦਾ। ਹੁਕਮ ਤੋਂ ਬਿਨਾਂ ਜਿਹਦੇ ਪੱਤਾ ਵੀ ਨੀ ਝੁੱਲਦਾ, ਸੱਚਾ ਸਿੱਖ ਕਾਹਨੂੰ ਸੱਚੇ ਪਾਤਸ਼ਾਹ ਨੂੰ ਭੁੱਲਦਾ। ਫੇਰੇ ਉਸੇ ਦੇ ਨਾਮ ਦੀ ਮਾਲਾ, ਫੇਰੇ ਉਸੇ ਦੇ ਨਾਮ ਦੀ ਮਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਭੁੱਲ ਨਾ ਮੈਂ ਸਕਾਂ ਉਹਦੇ ਕੀਤੇ ਉਪਕਾਰ ਨੂੰ, ਵਾਰ ਦਿੱਤਾ ਜਿਹਨੇ ਸਾਡੇ ਉੱਤੋਂ ਪਰਿਵਾਰ ਨੂੰ। ਭੁੱਲ ਨਾ ਮੈਂ ਸਕਾਂ ਉਹਦੇ ਕੀਤੇ ਉਪਕਾਰ ਨੂੰ, ਵਾਰ ਦਿੱਤਾ ਸਾਡੇ ਉੱਤੋਂ ਸਾਰੇ ਪਰਿਵਾਰ ਨੂੰ। ਦੁਖੀ ਬੰਦਿਆਂ ਨੂੰ ਕਰਤਾ ਸੁਖਾਲਾ, ਦੁਖੀ ਬੰਦਿਆਂ ਨੂੰ ਕਰਤਾ ਸੁਖਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਦੇਸਾਂ ਪਰਦੇਸਾਂ ਵਿੱਚ ਰੱਖਿਆ ਜੋ ਕਰਦਾ, ਔਖੇ ਵੇਲੇ ਆ ਕੇ ਮਾਹੀ ਅੰਗ ਸੰਗ ਖੜਦਾ। ਦੇਸਾਂ ਪਰਦੇਸਾਂ ਵਿੱਚ ਰੱਖਿਆ ਜੋ ਕਰਦਾ, ਔਖੇ ਵੇਲੇ ਆ ਕੇ ਮਾਹੀ ਅੰਗ ਸੰਗ ਖੜਦਾ। ਸਾਡਾ ਦੁਨੀਆ ਤੇ ਇੱਕੋ ਰਖਵਾਲਾ, ਸਾਡਾ ਦੁਨੀਆ ਤੇ ਇੱਕੋ ਰਖਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਦੁਨੀਆ ਦੇ ਵੱਡੇ ਵੱਡੇ ਪਾਪੀਆਂ ਨੂੰ ਤਾਰਿਆ, ਜੋੜਾ ਜੋੜਾ ਪੁੱਤਰਾਂ ਦਾ ਸਾਡੇ ਉੱਤੋਂ ਵਾਰਿਆ। ਦੁਨੀਆ ਦੇ ਵੱਡੇ ਵੱਡੇ ਪਾਪੀਆਂ ਨੂੰ ਤਾਰਿਆ, ਜੋੜਾ ਜੋੜਾ ਪੁੱਤਰਾਂ ਦਾ ਸਾਡੇ ਉੱਤੋਂ ਵਾਰਿਆ। ਸਾਕੇ ਸੁਣ ਕੇ ਹੈ ਉੱਠਦਾ ਉਬਾਲਾ, ਸਾਕੇ ਸੁਣ ਕੇ ਹੈ ਉੱਠਦਾ ਉਬਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਕਲਗੀ ਸੁਨਹਿਰੀ ਅਤੇ ਨੰਗੀ ਤਲਵਾਰ ਜੀ, ਜਾਨੋਂ ਵੱਧ ਸਿੱਖਾਂ ਨੂੰ ਜੋ ਕਰਦੇ ਪਿਆਰ ਜੀ। ਕਲਗੀ ਸੁਨਹਿਰੀ ਅਤੇ ਨੰਗੀ ਤਲਵਾਰ ਜੀ, ਜਾਨੋਂ ਵੱਧ ਸਿੱਖਾਂ ਨੂੰ ਜੋ ਕਰਦੇ ਪਿਆਰ ਜੀ। ਨਾਲ ਚੱਕਰਾਂ ਦੇ ਸਜਦਾ ਦੁਮਾਲਾ, ਨਾਲ ਚੱਕਰਾਂ ਦੇ ਸਜਦਾ ਦੁਮਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਜੱਗ ਭਾਵੇਂ ਸਾਰਾ ਰੁੱਸ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।